ਸਟਾਰਟ।
ਰਾਗ ਮਾਲਵਾ ਪੇਸ਼ ਕਰਨ ਜਾ ਰਹੇ ਹਾਂ। ਗੁਰੂ ਬਿਨ ਗਿਆਨ ਨਾਹੀ ਆਵੇ, ਗੁਰੂ ਬਿਨ ਗਿਆਨ ਨਾਹੀ ਆਵੇ, ਗੁਰੂ ਬਿਨ ਗਿਆਨ ਨਾਹੀ ਆਵੇ, ਗੁਰੂ ਬਿਨ ਗਿਆਨ ਨਾਹੀ ਆਵੇ। ਗੁਰੂ ਬਿਨ ਗਿਆਨ ਨਾਹੀ ਆਵੇ, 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 ਗੁਰੂ ਬਿਨ ਗਿਆਨ ਨਾਹੀ ਆਵੇ। ਗੁਰੂ ਗੁਰੂ ਬਿਨ ਗਿਆਨ, ਗੁਰੂ ਬਿਨ ਗਿਆਨ ਨਾਹੀ ਆਵੇ, ਗੁਰੂ ਬਿਨ ਗਿਆਨ।
ਰੌਤ ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਜੀ।
ਤੁਸੀਂ ਉਦੋਂ ਦਾ ਆਫਿਸ ਆਉਂਦੇ ਨਹੀਂ, ਕੋਈ ਮਕਸਦ ਜ਼ਰੂਰ ਹੋਊਗਾ।
ਜੀ ਜੀ ਅ, ਸੋਨੂ ਜੀ, ਬਹੁਤ ਬਹੁਤ ਧੰਨਵਾਦ। ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਮੈਂ ਇੱਧਰ ਲੰਘਦਾ ਸੀ, ਕਾਫੀ ਅ, ਸਾਲਾਂ ਦੇ ਬਾਅਦ ਆਪਾਂ ਮਿਲੇ ਹੈ ਨਾ। ਔਰ ਤੁਹਾਡਾ ਨਾਂ ਭਾਜੀ ਕੌਣ ਨਹੀਂ ਜਾਣਦਾ, ਸੋਨੂ ਢੋਲੀ ਭੋਗਪੁਰ 'ਚ ਬੜਾ ਮਸ਼ਹੂਰ ਹੈ, ਭੰਗੜਾ ਭੰਗੜਾ ਗਰੁੱਪ ਵੀ ਹੈ, ਤੁਸੀਂ ਪੰਜਾਬੀ ਕਲਚਰ ਦੀ ਸੇਵਾ ਕਰਦੇ ਹੋ। ਔਰ ਮੈਂ ਸੁਣਿਆ ਥੋੜਾ ਪਵਨ ਦੇ ਬਾਰੇ ਸੁਣਿਆ ਇਹਨੂੰ, ਕਿਉਂਕਿ ਤਿੰਨ ਚਾਰ ਹਜ਼ਾਰ ਵਿਦਿਆਰਥੀ ਹੈ ਸੁਰ ਸਰਗਮ ਸੰਗੀਤ ਕਲਾ ਮੰਦਿਰ ਟਰਸਟ ਭੋਗਪੁਰ ਨੇ ਅੱਜ ਤੱਕ ਦੋ ਸਨ ਦੋ ਹਜ਼ਾਰ ਤੋਂ ਦੋ ਹਜ਼ਾਰ ਪੱਚੀ, ਪੱਚੀ ਸਾਲਾਂ ਦੇ ਵਿੱਚ ਚਾਰ ਪੰਜ ਹਜ਼ਾਰ ਵਿਦਿਆਰਥੀ, ਹੋਣਹਾਰ ਵਿਦਿਆਰਥੀ। ਤੇ ਇਹ ਬੱਚੇ ਦੇ ਮੈਨੂੰ ਥੋੜਾ ਸ਼ੱਕ ਸੀਗਾ ਕਿਉਂਕਿ ਬਚਪਨ 'ਚ ਬੜਾ ਸ਼ਰਾਰਤੀ ਸੀ ਇਹ, ਜਦੋਂ ਤੁਸੀਂ ਲੈ ਕੇ ਆਏ ਸੀ। ਸੋਨੂ ਬਾਈ ਜੀ, ਤੁਹਾਨੂੰ ਯਾਦ ਹੈ ਕਿ ਨਹੀਂ?
ਜੀ ਜੀ ਜੀ।
ਜੀ, ਬੜਾ ਨੱਟੀ ਸੀਗਾ ਇਹ ਨਾ, ਪਤਲਾ ਜਿਹਾ ਸੀ। ਅਬ ਗਾਇਕ ਪਹਿਲੇ ਤਾਂ ਤਬਲਾ ਸਿੱਖਾ, ਫਿਰ ਇਹ ਗਾਇਕੀ 'ਚ ਥੋੜਾ ਬਹੁਤ ਆਇਆ ਤੇ ਇਹਦੇ ਉੱਤੇ ਮੈਨੂੰ ਥੋੜਾ ਸੀਗਾ ਕਿ ਇਹ ਬਾਲ ਬੱਚਾ ਅੱਗੇ ਜਾ ਕੇ, ਅਹ, ਭਾਜੀ ਹੁਣਾਂ ਦਾ ਵੀ ਥੋੜਾ ਸਾ ਉਹ ਸੀਗਾ ਕਿ ਇਹ ਕੀ ਕਰੂਗਾ ਅੱਗੇ ਜਾ ਕੇ।
ਜੀ।
ਤੇ ਮੈਂ ਇੱਕ ਵਾਰ ਇਹਦਾ ਚੇਲਾ ਦੇਖਿਆ, ਇੱਕ ਹੈਪੀ ਭੋਗਪੁਰੀਆ ਹੈ, ਇਹ ਇਹਦਾ ਮੇਰੇ ਚੇਲੇ ਦਾ ਚੇਲਾ, ਤੇ ਇਹਦੇ ਇਹਨੇ ਤਬਲਾ, ਜਦੋਂ ਮੈਂ ਇਹਦਾ ਹੈਪੀ ਦਾ ਸੁਣਿਆ, ਮੈਂ ਨਾਲ ਤਬਲਾ ਤਾਂ ਮੇਰਾ ਹੀ ਹੈ ਪਰ ਇਹ ਚੇਲਾ ਮੇਰਾ ਨਹੀਂ ਹੈ। ਫਿਰ ਜਦੋਂ ਪਤਾ ਕੀਤਾ ਤਾਂ ਕਹਿੰਦੇ ਕਹਿੰਦੇ ਨਹੀਂ, ਮੈਂ ਅਹ, ਗੁਰੂ ਜੀ ਤੁਹਾਡਾ ਚੇਲੇ ਦਾ ਚੇਲਾ। ਮੈਂ ਕਿਹਾ ਚੱਲ ਠੀਕ ਹੈ। ਤੇ ਪਵਨ ਨਾਲ ਦੋ ਗੱਲਾਂ ਕਰ ਲੈਤੇ ਹੈ।
ਜੀ ਜੀ ਜੀ।
ਇਹ ਪਵਨ ਬੈਠਾ ਹੈ। ਹਾਂ, ਆਯੁਸ਼ਮਾਨ ਹੋ।
ਨਮਸਕਾਰ।
ਇਹ ਹੈਪੀ ਹੈ ਤੇ ਬਹੁਤ ਹੀ ਅਹ, ਅੱਜ ਅਹ, ਬੜਾ ਭਾਗਾਂ ਵਾਲਾ ਦਿਨ ਹੈ। ਪਵਨ, ਕੀ ਅਹ, ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਕਿੱਦਾਂ ਤੂੰ ਸਿੱਖਿਆ, ਕਿੱਦਾਂ ਤੇਰੇ ਮਾਤਾ ਪਿਤਾ ਸੋਨੂ ਜੀ ਤ- ਅਹ, ਤੈਨੂੰ ਲੈ ਕੇ ਗਏ ਔਰ ਅੱਜ ਭੋਗਪੁਰ ਦਾ ਨਹੀਂ ਪੂਰੇ ਪੰਜਾਬ ਦਾ ਨਾਂ ਰੋਸ਼ਨ ਕਰਦਾ, ਤੇਰੀ ਗਾਇਕੀ ਸੁਰੀਲੀ ਹੈ, ਕੀ ਕਹਿਣਾ ਚਾਹੂਗਾ?
ਮੈਂ ਤਾਂ ਗੁਰੂ ਜੀ ਇਹੀ ਕਹਿਣਾ ਚਾਹੁੰਦਾ ਵੀ ਮੈਂ ਜੋ ਵੀ ਸਿੱਖਿਆ ਸਾਡੇ ਗੁਰੂ ਜੀ, ਸਾਡੇ ਉਸਤਾਦ ਜੀ ਪੀਸੀ ਰਾਜ ਜੀ, ਉਹਨਾਂ ਤੋਂ ਮੈਂ ਢਾਈ ਤਿੰਨ ਸਾਲ ਉਹਨਾਂ ਤੋਂ ਲਾਏ ਆ ਤੇ ਉਹਨਾਂ ਤੋਂ ਮੈਂ ਤਾਲੀਮ ਲਈ ਹੈ ਸੰਗੀਤ ਦੀ ਔਰ ਤਬਲੇ ਦੀ ਔਰ ਸਿੰਗਿੰਗ ਦੀ। ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਵੀ ਉਹਨਾਂ ਨੇ ਜੋ ਵੀ ਸਿੱਖਿਆ, ਮੈਂ ਉਹਨਾਂ ਤੋਂ ਸਿੱਖਿਆ।
ਤੇ ਹੁਣ ਉਹ ਜਿਹੜਾ ਤੂੰ ਅਹ, ਗਾ- ਗਾਉਂਦਾ ਸੀ, ਜਿਹੜਾ ਰਾਗ ਤੂੰ ਗਾਇਆ ਮਾਰਵਾ ਰਾਗ ਦਾ ਤੇ ਬੰਦਿਸ਼ ਸੁਣਾਇਆ, ਤੇ ਹੁਣ ਜਿ- ਜਿੱਥੇ ਜਿੱਥੇ ਤੂੰ ਅਹ, ਪ੍ਰੋਗਰਾਮ ਕਰਦਾ ਕਿ ਅਹ, ਉੱਥੇ ਤੋਂ ਰਾਗ ਨਹੀਂ ਚੱਲਦਾ, ਸੂਫੀਆਨਾ ਹੁੰਦਾ, ਪੰਜਾਬੀ ਫੋਕ ਵੀ ਹੁੰਦਾ ਹੈ ਨਾ।
ਰਾਗ ਮਾਰਵਾ ਦੇ ਵਿੱਚ ਤੁਹਾਨੂੰ ਬੰਦਿਸ਼ ਜੀ। ਜੀ। ਜੀ।
ਤੇ ਅਹ, ਜਦੋਂ ਤੂੰ ਸੁਰ ਸਰਗਮ ਸੰਗੀਤ ਕਲਾ ਮੰਦਿਰ ਟਰਸਟ ਭੋਗਪੁਰ ਤੋਂ ਸਿੱਖਦਾ ਸੀ, ਉਸ ਟਾਈਮ ਜੋ ਤੂੰ ਸਿੱਖਿਆ ਸੀ ਤੇ ਉਹੀ ਤੇਰੇ ਜ਼ਿੰਦਗੀ ਵਿੱਚ ਕੰਮ ਆਇਆ ਜਾਂ ਨਹੀਂ?
ਜੀ, ਨਹੀਂ ਨਹੀਂ, ਉਹੀ ਜੋ ਮੈਂ ਗੁਰੂ ਜੀ ਕੋਲ ਸਿੱਖਿਆ ਉਹੀ ਮੇਰੇ ਕੰਮ ਆ ਰਿਹਾ ਅੱਜ।
ਤੇ ਇਹ ਹੈਪੀ, ਦੋ ਸ਼ਬਦ ਤੂੰ ਕੁਝ ਕਹਿ ਦੇ, ਤੇਰਾ ਗੁਰੂ ਤਾਂ ਪਵਨ ਹੈ।
ਹਾਂਜੀ ਹਾਂਜੀ ਉਸਤਾਦ ਜੀ, ਮੈਂ ਤਾਂ ਤੁਹਾਡੀ ਆਸ਼ੀਰਵਾਦ ਹੀ ਆ, ਭਾਈ ਉਹਨਾਂ ਦਾ ਪੂਰਾ ਆਸ਼ੀਰਵਾਦ ਹੈ ਜੀ, ਤੁਹਾਡਾ ਆਸ਼ੀਰਵਾਦ ਹੈ ਗੁਰੂ ਜੀ ਪੂਰਾ ਜੀ।
ਚਲੋ, ਬਹੁਤ ਬਹੁਤ ਧੰਨਵਾਦ। ਤੁਸੀਂ ਦਰਸ਼ਕ, ਇਹ ਪਵਨ ਥਾਕੀ ਜੀ ਹੈ, ਇਹ ਬਿਲਕੁਲ ਇਹਨਾਂ ਦਾ ਆਫਿਸ ਜਿਹੜਾ ਹੈ ਸੋਨੂ ਢੋਲੀ ਦੇ ਅਮ, ਬਿਲਕੁਲ ਜੀਟੀ ਰੋਡ ਤੇ ਹੀ ਹੈ ਅ, ਭੋਗਪੁਰ। ਤੇ ਪ੍ਰੋਗਰਾਮ ਵਗੈਰਾ ਵੀ ਹੁੰਦੇ, ਮੈਂ ਦ- ਦੱਸ ਦਿੰਦਾ। ਇਹ ਦੇਖੋ ਤਬਲਾ ਵੀ ਤੇ ਅ, ਗਾਇਕੀ 'ਚ ਵੀ ਅ, ਬਹੁਤ ਸਾਰੇ YouTube channel 'ਚ ਵੀ ਇਹਨੇ ਕੰਮ ਕੀਤਾ ਹਲੇ। ਤੇ ਬਹੁਤ ਬਹੁਤ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਾ। ਤੇ ਇਦਾਂ ਦੇ ਜਦੋਂ ਕੋਈ ਬੱਚਾ ਅ, ਕਮਜ਼ੋਰ ਬੱਚਾ ਨੂੰ ਜਦੋਂ ਕਦੀ ਚੈੱਕ ਕਰੀਦਾ ਹੁੰਦਾ ਤੇ ਇਦਾਂ ਹੀ ਅ, ਆ ਜਾਂਦੇ ਨੇ। ਮੈਨੂੰ ਥੋੜਾ ਸਾ ਸੀਗਾ ਕਿ ਇਹ ਥੋੜਾ ਨੱਟੀ ਥਾ, ਸ਼ਰਾਰਤੀ ਥਾ ਬਚਪਨ ਚ, ਪਰ ਹੁਣ ਸ਼ਰਾਰਤੀ ਤੋਂ ਕਹਿੰਦੇ ਸਾਫਰ ਸ਼ਰਾਰਤੀ ਸਾਫਰ ਸੰਤ, ਤੇ ਇਹ ਸੰਤ ਬਣਿਆ ਹੈ। ਤੇ ਆਪ ਸਭੀ ਨੇ ਆਸ਼ੀਰਵਾਦ ਦੇਣਾ ਇਸ ਦੋਨੋਂ ਬੱਚੋਂ ਕੇ ਉੱਪਰ, ਬਹੁਤ ਹੀ ਹੋਣਹਾਰ ਬੱਚੇ हैं। ਬਹੁਤ ਬਹੁਤ ਧੰਨਵਾਦ, thank you very much.